ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਫਲੈਟ ਫੁੱਟ ਦੀ, ਜਿਹੜੇ ਕਿ ਪੈਰ ਹੁੰਦੇ ਨੇ ਜਿਹੜੇ ਆਪਣੇ ਬਿਲਕੁਲ ਚਪਟੇ ਹੁੰਦੇ ਨੇ। ਜੇਕਰ ਤੁਹਾਡੇ ਵੀ ਪੈਰ ਚਪਟੇ ਨੇ ਤਾਂ ਇਹ ਵੀਡੀਓ ਤੁਹਾਡੇ ਲਈ ਹੋ ਸਕਦੀ ਹੈ। ਫਲੈਟ ਫੁੱਟ ਉਹ ਹੁੰਦੇ ਹਨ ਜੋ ਕਿ ਜਦੋਂ ਪੈਰ ਦੀ ਆਰਕ ਹੈ ਜਿਹੜੀ ਉਹ ਸਹੀ ਢੰਗ ਨਾਲ ਨਹੀਂ ਬਣਦੀ, ਜਾਂ ਫਿਰ ਸਾਨੂੰ ਤੁਰਨ ਦੇ ਵਿੱਚ ਪੈਰਾਂ ਦੇ ਵਿੱਚ ਦਰਦ ਹੁੰਦਾ ਗਾ, ਜਾਂ ਫਿਰ ਸਾਨੂੰ ਪੈਰਾਂ ਦੇ ਵਿੱਚ ਵੀਕਨੈਸ ਫੀਲ ਹੁੰਦੀ ਹੈਗੀ। ਨਾਰਮਲ ਲਾਈਫ ਦੇ ਵਿੱਚ ਤੁਸੀਂ ਇੱਕ ਤਾਂ ਨੰਗੇ ਪੈਰ ਤੁਰਿਆ ਕਰੋ, ਜਾਂ ਫਿਰ ਘਾਹ 'ਤੇ ਜ਼ਿਆਦਾ ਤੁਰੋ, ਜਾਂ ਫਿਰ ਤੁਸੀਂ ਆਪਣੇ ਓਵਰਵੇਟ ਹੈ ਜੇਕਰ ਤੁਹਾਡਾ, ਉਸ ਨੂੰ ਤੁਸੀਂ ਘੱਟ ਕਰੋ। ਐਕਸਰਸਾਈਜ਼ ਨੂੰ ਤੁਸੀਂ 10 ਤੋਂ 15 ਮਿੰਟ ਹਰ ਰੋਜ਼ ਕਰੋ। ਫਸਟ ਐਕਸਰਸਾਈਜ਼ ਹੈ ਜਿਹੜੀ, ਤੁਸੀਂ ਇੱਕ ਫਲੈਟ ਜਗ੍ਹਾ 'ਤੇ ਬੈਠ ਕੇ ਜਿਹੜਾ ਆਪਣਾ ਅੰਗੂਠਾ ਗਾ ਉਹਨੂੰ ਅਪ ਡਾਊਨ ਕਰਾਂਗੇ ਇਸ ਤਰ੍ਹਾਂ। ਇਹ ਐਕਸਰਸਾਈਜ਼ ਅਸੀਂ 3 ਸੈੱਟ ਦੇ ਵਿੱਚ ਕਰਾਂਗੇ। ਇੱਕ ਪੈਰ 'ਤੇ ਅਸੀਂ ਇਸ ਦੇ 12 ਤੋਂ 15 ਰੈਪ ਕਰਾਂਗੇ। ਸੈਕਿੰਡ ਐਕਸਰਸਾਈਜ਼ ਹੈ, ਤੁਸੀਂ ਕੋਈ ਵੀ ਬਾਲ ਲੈ ਲੈਣੀ ਹੈ। ਬਾਲ ਲੈ ਕੇ ਤੁਸੀਂ ਆਪਣੇ ਪੈਰ ਨੂੰ ਰੱਖ ਕੇ ਇਸ ਤਰ੍ਹਾਂ ਰੋਲ ਕਰਨਾ ਗਾ। ਜੋ ਬਾਲ ਹੈ ਤੁਸੀਂ ਆਪਣੇ ਪੈਰ ਨਾਲ ਦੱਬ ਕੇ 30 ਤੋਂ 45 ਸਕਿੰਟ ਹੈ ਜਿਹੜੀ ਉਸ ਨਾਲ ਤੁਸੀਂ ਰੋਲ ਕਰੋਗੇ। ਇਹ ਇੱਕ ਪੈਰ 'ਤੇ ਤੁਸੀਂ 3 ਵਾਰੀ ਕਰੋਗੇ। ਥਰਡ ਐਕਸਰਸਾਈਜ਼ ਹੈ, ਉਹ ਵਾਲੀ ਵੀ ਆਪਾਂ ਬਾਲ ਨਾਲ ਕਰਾਂਗੇ। ਕੋਈ ਵੀ ਤੁਸੀਂ ਕੰਧ ਦੀ ਸਪੋਰਟ ਲੈ ਲੈਣੀ ਆ। ਉਸ ਤੋਂ ਬਾਅਦ ਜਿਹੜੀ ਬਾਲ ਹੈਗੀ ਤੁਸੀਂ ਦੋਨੇ ਆਪਣੇ ਪੈਰਾਂ ਦੇ ਵਿੱਚ ਰੱਖ ਕੇ ਉਸ ਤੋਂ ਬਾਅਦ ਅਪ ਡਾਊਨ ਕਰਨਾ ਗਾ ਇਸ ਤਰ੍ਹਾਂ। ਇਸ ਤਰ੍ਹਾਂ ਅਸੀਂ ਬਾਲ ਨੂੰ ਵਿੱਚ ਰੱਖ ਕੇ ਪੈਰਾਂ ਦੇ ਅਪ ਡਾਊਨ ਕਰਾਂਗੇ। ਇਹ ਅਸੀਂ 12 ਤੋਂ 15 ਵਾਰੀ ਅਪ ਡਾਊਨ ਕਰਾਂਗੇ। ਫੋਰਥ ਐਕਸਰਸਾਈਜ਼ ਹੈ ਜਿਹੜੀ ਆਪਣੀ, ਸਭ ਤੋਂ ਪਹਿਲਾਂ ਤੁਸੀਂ ਇੱਕ ਖਾਰਾ ਬੈਂਡ ਲੈ ਲੈਣਾ ਜਾਂ ਫਿਰ ਕੋਈ ਵੀ ਤੁਸੀਂ ਰਾਵੜ ਜਾਂ ਕੋਈ ਵੀ ਐਵੇਂ ਦੀ ਚੀਜ਼ ਲੈ ਲੈਣੀ ਜੋ ਕਿ ਸਟ੍ਰੈਚੇਬਲ ਹੋਵੇ ਥੋੜ੍ਹੀ। ਉਸ ਤੋਂ ਬਾਅਦ ਤੁਸੀਂ ਇੱਕ ਸਾਈਡ ਤੁਸੀਂ ਆਪਣੇ ਅੰਗੂਠੇ 'ਚ ਪਾ ਕੇ ਉਸ ਤੋਂ ਬਾਅਦ ਦੂਜੇ ਨੂੰ ਹਲਕਾ ਜਿਹਾ ਉੱਪਰ ਫੜ ਕੇ ਇਹ ਅੰਗੂਠੇ ਦੀ ਮੂਵਮੈਂਟ ਕਰਨੀ ਹੈਗੀ। ਪੈਰ ਨੀਚੇ ਰਹੂਗਾ ਪਰ ਇਕੱਲਾ ਅੰਗੂਠੇ ਦੀ ਮੂਵਮੈਂਟ ਹੋਊਗੀ।
ਇਸ ਤਰ੍ਹਾਂ ਅਸੀਂ ਅੰਗੂਠੇ ਨੂੰ ਜੋ ਅਪ ਡਾਊਨ ਕਰਾਂਗੇ, ਉਹ 12 ਤੋਂ 15 ਵਾਰੀ ਕਰਾਂਗੇ। ਫਿਫਥ ਐਕਸਰਸਾਈਜ਼ ਹੈ ਜਿਹੜੀ, ਉਸ ਤੋਂ ਬਾਅਦ ਤੁਸੀਂ ਇੱਕ ਲੱਤ ਦੇ ਉੱਪਰ ਆਪਣੀ ਲੱਤ ਰੱਖ ਕੇ ਜਿਹੜੀਆਂ ਪੈਰ ਦੀਆਂ ਉਂਗਲਾਂ ਨੇ, ਹੱਥਾਂ ਦੀਆਂ ਉਂਗਲਾਂ 'ਚ ਫਸਾ ਕੇ ਤੁਸੀਂ ਇਸ ਤੋਂ ਬਾਅਦ ਤੁਸੀਂ ਇਸ ਦੀ ਐਵੇਂ ਮੂਵਮੈਂਟ ਕਰਨੀ ਹੈ। ਇਕੱਲੇ ਪੰਜੇ ਦੀ ਮੂਵਮੈਂਟ ਹੋਊਗੀ। ਇਹ ਉਂਗਲਾਂ ਨੂੰ ਤੁਸੀਂ ਘੱਟ ਤੋਂ ਘੱਟ 15 ਤੋਂ 20 ਵਾਰੀ ਕਰੋਗੇ। ਇਹ ਅਸੀਂ ਤਿੰਨ ਸੈੱਟ ਕਰਾਂਗੇ। ਜੇਕਰ ਤੁਸੀਂ ਇਹ ਐਕਸਰਸਾਈਜ਼ ਰੋਜ਼ ਕਰਦੇ ਹੋਗੇ ਤਾਂ ਇਹ ਤੁਹਾਨੂੰ ਦਿਨ ਬਰ ਦਿਨ, ਦਿਨ ਬਰ ਦਿਨ ਫਲੈਟ ਫੁੱਟ ਦੀ ਜਿਹੜੀ ਸਮੱਸਿਆ ਹੈਗੀ, ਉਹ ਘੱਟ ਜਾਵੇਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ।